ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦਿਖਾਉਣ ਦੇ ਲਈ, ਫਿਲਮਾਉਣ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਦੇ ਵਿੱਚ, ਪਿੰਡ ਦਬੜੀ ਖਾਨਾ। ਦਬੜੀ ਖਾਨੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਬਠਿੰਡੇ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਆ। ਇਹਦੋਂ ਗਾਂਹ ਹੱਦ ਆ ਜਿਹੜੀ ਜ਼ਿਲ੍ਹੇ ਬਠਿੰਡੇ ਦੇ ਚੀਦੇ ਪਿੰਡ ਤੋਂ ਸ਼ੁਰੂ ਹੁੰਦੀ ਹੈ ਮਿੱਤਰੋ। ਆਪਾਂ ਦਬੜੀ ਖਾਨੇ ਪਿੰਡ ਦੇ ਵਿੱਚ ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੌਜੂਦ ਆ। ਦੋ ਜਾਨਵਰ ਬਾਈ ਹੁਣਾਂ ਦੇ ਤੁਹਾਨੂੰ ਦਿਖਾਵਾਂਗੇ ਮਿੱਤਰੋ। ਇੱਕ ਤਾਂ ਤੁਹਾਨੂੰ ਦਿਖਾਉਣੀ ਹੈ ਬੂਰੀ ਤਿਲਾਂ ਵਾਲੀ ਮੈਂਹ, ਚੰਗੇ ਦੁੱਧ ਦੀ ਮਾਲਕਣ, ਕੱਲੀ ਬੂਰੀ ਨਹੀਂ ਵੀ ਇਹਦੀ ਦੁੱਧ 'ਚ ਵੀ ਚੰਗੀ ਮਸ਼ਹੂਰੀ ਆ ਮਿੱਤਰੋ, ਦੁੱਧ ਦੀ ਮਾਲਕਣ ਵੀ ਚੰਗੇ ਦੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਉਸ ਤੋਂ ਪਹਿਲਾਂ ਇੱਕ ਬੇਨਤੀ ਦੱਸ ਦੇਵਾਂ ਵੀ ਵੀਡੀਓ ਆ ਜਿਹੜੀ ਮਿੱਤਰੋ ਉਹ ਉਨੱਤੀ ਤਰੀਕ ਦੀ ਆ, ਨੌਵੇਂ ਮਹੀਨੇ ਦੀ ਆ ਤੇ ਵੀਹ ਸੌ ਪੱਚੀ ਦੀ ਵੀਡੀਓ ਆ। ਤੇ ਇਹ ਜਿਹੜਾ ਬੱਚੇ ਪੈਦਾ ਕਰਦੀ ਆ ਉਹ ਵੀ ਆ ਕੱਟੀ ਦੇਖ ਸਕਦੇ ਆ ਮਿੱਤਰੋ, ਬੂਰੇ ਹੀ ਬੱਚੇ ਪੈਦਾ ਕਰਦੀ ਆ ਕਰਮ ਵਾਲੀ, ਕਿਉਂਕਿ ਬਾਈ ਹੁਣਾਂ ਦੇ ਦੱਸਿਆ ਵੀ ਪਹਿਲਾਂ ਕੱਟਾ ਵੀ ਇਹਦਾ ਇਸੇ ਤਰ੍ਹਾਂ ਦਾ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਣੇ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿੱਤਾ ਦੇ ਪਰਿਵਾਰ ਬਾਈ? ਅੱਛਾ, ਨਾਮ ਦੱਸ ਦੀ ਵੀਰੇ ਕਿਹੜਾ ਦੀ ਆਪਣਾ?
ਨਾਮ ਮੇਰਾ ਹਰਦੀਪ ਆ ਜੀ, ਉਹ ਪਿੰਡ 'ਚ ਸੀਪਾ ਸੀਪਾ ਕਹਿ ਦਿੰਦੇ ਆ।
ਉਂਝ ਨਾਮ ਹਰਦੀਪ ਆ, ਜਾਣਦੇ ਸੀਪੇ ਦੇ ਨਾਂ ਤੋਂ।
ਹਾਂਜੀ ਹਾਂਜੀ
ਅੱਛਾ ਸੀਪੇ ਵੀਰੇ, ਜਿਵੇਂ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ ਆਪਣਾ ਹਨਾ, ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਕੀ ਪੁੱਛ ਕੇ ਆ ਜਾਵੇ ਅਗਲਾ?
ਹਾਂਜੀ। ਬਸ ਆਪਣੇ ਪਿੰਡ 'ਚ ਨਾ ਜੀ ਕੋਆਪਰੇਟ ਬੈਂਕ ਹੈ, ਇੱਕ ਹੀ ਬੈਂਕ ਆਪਣੇ ਪਿੰਡ 'ਚ।
ਕੋਆਪਰੇਟ ਬੈਂਕ, ਬੈਂਕ ਕੋਲੇ ਆ ਜਾਵੇ, ਬੈਂਕ ਦੇ ਕੋਲੇ ਆ ਕੇ ਪੁੱਛ ਲੈ ਵੀ ਹਰਦੀਪ ਸਿੰਘ ਦੇ ਘਰੇ ਜਾਣਾ।
ਹਾਂ, ਬੈਂਕ ਕੋਲੇ ਆ ਜਾਣ। ਹਾਂ ਹਾਂ, ਉਧਰ ਆਪਣੇ ਇੱਧਰ ਗੁਰਦੁਆਰਾ ਵੀ ਨੇੜੇ ਰਹਿ ਗਿਆ, ਸਰਕਾਰੀ ਸਕੂਲ ਵੀ ਨੇੜੇ ਰਹਿ ਗਿਆ।
ਠੀਕ ਹੈ ਵੀਰੇ।
ਹਾਂਜੀ
ਅੱਛਾ ਸੀਪੇ ਬਾਈ, ਦੋ ਜਾਨਵਰ ਵੇਚਣੇ ਅੱਜ ਆਪਾਂ ਹਨਾ।
ਹਾਂਜੀ।
ਪਹਿਲੇ ਨੰਬਰ ਤੇ ਬੂਰੀ ਮੈਂਹ ਕਿੰਨਵਾਂ ਸੂਆ ਸੂ ਰਹੀ ਆ ਬਾਈ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਇਹਨੇ ਐਤਕੀ ਸੂਣਾ ਵਾ।
ਹਾਂਜੀ।
ਅੱਛਾ ਵੀਰੇ, ਕਿੰਨੇ ਦਿਨ ਪਏ ਆ ਇਹਦੇ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਆ ਜੀ।
ਛੇ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਦੁੱਧ ਜੀ ਦੂਜੇ ਸੂਏ ਸਤਾਰਾਂ ਅਠਾਰਾਂ ਕਿੱਲੋ ਚੋਇਆ ਆਪਾਂ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਆਪਾਂ ਕੰਡੇ ਤੇ ਲਾਉਂਦੇ ਰਹੇ ਆ, ਫਿਰ ਤਾਂ ਥੱਲੋਂ ਬਹੁਤ ਬਣ ਜਾਂਦੀ ਹੋਣੀ ਆ।
ਹਾਂਜੀ ਹਾਂਜੀ। ਪੂਰੀ ਫੁੱਲ ਜੀ, ਜਿੰਨੀ ਕਹਿ ਦੋ।
ਹੂੰ। ਅੱਛਾ, ਐਤਕੀ ਨੂੰ ਟੀਕਾ ਕਿਹੜਾ ਭਰਾਇਆ ਹੋਇਆ ਵੀਰੇ?
ਇਹਨੂੰ ਇਹਦੇ ਬੂਰਾ ਉਹ ਨਾਰਲੀ ਦਾ ਟੀਕਾ ਲੱਗਾ ਜੀ।
ਬੂਰੇ ਨਾਰਲੀ ਦਾ ਭਰਾਇਆ ਹੋਇਆ ਵੀਰੇ।
ਹਾਂਜੀ।
ਕਿਆ ਬਾਤ ਆ, ਚੋਣ ਚਾਣ ਚੰਗਾ ਲੱਗਾ ਵੀਰੇ?
ਜਮਾ ਇੱਕ ਨੰਬਰ ਹੈ ਜੀ।
ਠੀਕ ਹੈ, ਜੇ ਕੋਈ ਆਪਣੇ ਵਰਗਾ ਭਰਾ ਸ਼ੌਂਕੀ ਘਰੇ ਰੱਖਣਾ।
ਹਾਂ, ਕਿਸੇ ਨੇ ਘਰੇ ਰੱਖਣੀ ਆਪਾਂ ਗਾਰੰਟੀ ਦੇ ਦਾਂਗੇ ਜੀ।
ਠੀਕ ਹੈ ਵੱਡੇ ਬਾਈ, ਠੀਕ ਹੈ। ਅੱਛਾ, ਮਿਲ ਕਿੰਨਾ ਕੁ ਟਾਈਮ ਜਾਂਦੀ ਰਹੀ ਹੈ ਵੀਰੇ?
ਮੈਲ ਆਪਾਂ ਸੱਤ ਸਾਢੇ ਸੱਤ ਮਹੀਨੇ ਚ ਹੋਣੇ ਜੀ।
ਠੀਕ ਹੈ ਵੱਡੇ ਬਾਈ।
ਹਾਂਜੀ।
ਤੇ ਜਿਵੇਂ ਆਪਣਾ ਡਰਾਈ ਲੈਵਲ ਹੁੰਦਾ, ਕਈ ਮਹੀਆਂ ਸੱਜਰ ਦੋ ਤਿੰਨ ਮਹੀਨੇ ਦੁੱਧ ਫੁੱਲ ਦੇ ਦਿੰਦੀਆਂ, ਬਾਅਦ ਡਾਊਨ ਜਿਹੜਾ ਵੱਜ ਜਾਂਦਾ ਉਹ ਚੱਕਦਾ ਉਹ ਉਹ ਐਂਡ ਤੱਕ ਮੈਂ ਦਸ ਕਿਲੋ ਦਾ ਲੈਵਲ ਰੱਖਦੀ ਹੈ।
ਨਹੀਂ ਨਹੀਂ, ਐਂਡ ਤੱਕ ਫੁੱਲ ਹੀ ਪਿਆਉਂਦੀ ਹੈ ਜੀ। ਹਾਂ ਹਾਂ, ਅੱਠ ਦਸ ਕਿਲੋ ਤੇ ਜਾ ਵੜ ਰਹਿੰਦੀ ਹੈ ਜੀ।
ਠੀਕ ਹੈ ਬਾਈ, ਠੀਕ ਹੈ ਵੱਡੇ ਬਾਈ। ਅੱਛਾ, ਜੇ ਕੋਈ ਅੱਜ ਕਵੇ ਬਈ ਆਪਾਂ ਗਾਰੰਟੀ ਤੇ ਲੈ, ਸਤਾਰਾਂ ਕਿਲੋ ਦੀ ਗਾਰੰਟੀ ਦੇ ਦੇਗਾ?
ਹਾਂ ਹਾਂ ਹਾਂ, ਜੇ ਕੋਈ ਇਹਨੇ ਸੌਦਾ ਕਰਕੇ ਚੋਣਾ ਆਪਾਂ ਚਵਾ ਵੀ ਦੇਵਾਂਗੇ ਜੀ।
ਠੀਕ ਹੈ ਵੱਡੇ ਬਾਈ।
ਹਾਂਜੀ।
ਇਹਦਾ ਰੇਟ ਕੀ ਰਹੂਗਾ ਵੀਰੇ ਅੱਜ ਦਾ?
ਰੇਟ ਇਹਦਾ ਇੱਕ ਨੱਬੇ ਜੀ।
ਇੱਕ ਨੱਬੇ ਮਾਨਤਾਨ ਵਿੱਚੋਂ ਵੀਰੇ।
ਹਾਂ, ਕਰ ਦਾਂਗੇ ਜੀ।
ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ ਪਰਾ ਖੋਲੀ। ਲੈ ਵੀ ਮਿੱਤਰੋ, ਤੀਜਾ ਸੂਆ ਕਰਮ ਵਾਲੀ ਨੇ ਸੂਣਾ, ਛੇ ਤਰੀਕ ਨੂੰ ਦਿਨ ਪੂਰੇ, ਉਨੱਤੀ ਤਰੀਕ ਨੂੰ ਮੈਂ ਇਹਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰਦਾ ਪਿਆ। ਸੱਤ ਦਿਨ ਇਹਦੇ ਗਿਣਤੀ ਮੁਤਾਬਕ, ਕਾਗਜ਼ੀ ਗਿਣਤੀ ਮੁਤਾਬਕ ਇਹ ਪਏ ਆ ਤੇ ਬਾਕੀ ਕੋਈ ਦੋ ਚਾਰ ਦਿਨ ਉੱਪਰ ਲੈ ਗਈ। ਕੁੱਲ ਮਿਲਾ ਕੇ ਗੱਲ ਕਰੀਏ ਨਾ ਮਿੱਤਰੋ ਤੇ ਦਸਾਂ ਦਿਨਾਂ ਦੀ ਹਜੇ ਮੈਂਹ ਕੱਚੀ ਆ। ਦਸਾਂ ਦਿਨਾਂ ਨੂੰ ਮੈਂਹ ਕੁਝ ਦੀ ਕੁਝ ਥੱਲੋਂ ਤਿਆਰ ਹੋ ਜਾਣਾ, ਕਿਉਂਕਿ ਬਈ ਤਿਲਾਂ ਵਾਲੀ ਬੂਰੀ ਓਕੇ ਦੀ ਰਿਪੋਰਟ ਪੁੜੇ ਪਾੜੇ ਵੱਲੋਂ ਬਹੁਤ ਜ਼ਬਰਦਸਤ ਮੈਂਹ ਆ। ਸਰੀਰਕ ਵਾਲੇ ਪੱਖ ਤੋਂ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਮੈਂਹ ਆ, ਕੋਈ ਛੋਟੀ ਮੰਨ ਕੇ ਨਾ ਆਇਆ ਜੇ ਭਰਾ ਵੀ ਮੰਨ ਛੋਟੀ ਹੋਊਗੀ, ਦਰਮਿਆਨੀ ਮੈਂਹ ਹੋਊਗੀ, ਨਹੀਂ ਬਈ, ਆਮ ਮਈਆਂ ਦੇ ਵਿੱਚੋਂ ਆਮ ਕੱਦਾਂ ਵਾਲੀਆਂ ਮਈਆਂ ਦੇ ਮੁਕਾਬਲੇ ਵਿੱਚ ਸੌ ਪਰਸੈਂਟ ਸੌ ਆ ਕਰਮਾਂ ਵਾਲੀ। ਲੇਵੇ ਲੂਵੇ ਵੱਲੋਂ ਬਹੁਤ ਖੁੱਲੀ ਡੁੱਲੀ ਆ, ਹਜੇ ਤਾਂ ਲੇਵਾ ਇਹਨੇ ਨਾ ਬਣਾਉਣਾ ਵਾ, ਕਿਉਂਕਿ ਕਹਿਣ ਤੋਂ ਭਾਵ ਆ ਹਜੇ ਤਾਂ ਤੀਹ ਪੈਸੇ ਮੈਂ ਭਰੀ ਆ, ਸੱਤਰ ਪੈਸੇ ਬਾਕੀ ਮੈਂ ਭਰਨ ਨਾਲੋਂ ਪਈ ਹੋਈ ਆ ਮਿੱਤਰੋ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਸਿੰਗ ਸਿੰਗ ਦੀ ਬਹੁਤ ਕਮਾਲ ਆ। ਲੈ ਵੀ ਦੀਪ ਸਿਆਂ, ਕਿਰਾਂ ਦੀ ਪੁੜੇ ਤੇ ਕਰਦੇ ਕੰਗਰੋਟ ਜਿਹੜੀ ਇਹਦੀ ਵੀ ਸ਼ੇਪ ਦੇ ਵਿੱਚ ਪੈਂਦੀ ਆ, ਸਿੱਧੀ ਜਾਵਾਂ। ਧੌਣ ਦੀ ਲੰਬਾਈ ਆ ਜਿਹੜੀ, ਧੌਣ ਦੀ ਚੜਾਈ ਆ ਜਿਹੜੀ ਮਿੱਤਰੋ, ਉਹ ਵੀ ਬਾਕਮਾਲ ਆ। ਸਰੀਰਕ ਵਾਲੇ ਪੱਖ ਤੋਂ ਜੇ ਆਪਾਂ ਮੱਥੇ ਤੇ ਜਾਂਦੇ ਆ, ਮੱਥੇ ਦੀ ਚੜਾਈ ਵੀ ਬਹੁਤ ਚੰਗੀ ਆ ਮਿੱਤਰੋ। ਜਿਵੇਂ ਜਿਵੇਂ ਮੱਥੇ ਤੋਂ ਮੂੰਹ ਗਾਂਹ ਨੂੰ ਜਾਂਦੇ ਆ, ਉਸੇ ਤਰ੍ਹਾਂ ਇਹਦੀ ਚੜਾਈ ਆ ਜਿਹੜੀ ਬਾਹਲੀ ਡਾਊਨ ਨਹੀਂ ਪੈਂਦੀ, ਸੇਮ ਰਹਿੰਦੀ ਆ। ਕੰਨਾਂ ਦੀ ਬਣਤਰ ਚੰਗੀ ਆ, ਪੈਰਾਂ ਦੀ ਬਣਤਰ ਚੰਗੀ ਆ। ਮਿਲਕ ਵੇਨ ਦਿਖਾ ਦੀ ਕਿਹੜਾ ਦੀ ਇਹਦੀ ਦੀਪ ਸਿਆਂ, ਜਿਹੜੀ ਨਾੜ ਜਾਂਦੀ ਆ ਲੇਵੇ ਦੇ ਉੱਤੇ, ਨਾੜਾਂ ਜਿਹੜੀਆਂ ਕਿਉਂਕਿ ਬੂਰੀ ਦੇ ਉੱਤੇ ਘੱਟ ਦਿਸਦੀਆਂ ਹੁੰਦੀਆਂ ਬਾਈ, ਇਹ ਗੱਲ ਨੋਟ ਰੱਖਿਆ ਜੇ, ਕੋਈ ਕਾਲੀ ਮੈਂਹ ਦੇ ਨਾੜਾਂ ਆਮ ਦਿਸ ਜਾਂਦੀਆਂ ਆਪਾਂ ਨੂੰ, ਬੂਰੀ ਤੇ ਤੁਹਾਨੂੰ ਘੱਟ ਨਜ਼ਰ ਆਉਣਗੀਆਂ। ਤਿਲਾਂ ਵਾਲੀ ਬੂਰੀ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ, ਸਤਾਰਾਂ ਕਿਲੋ ਪੀਕ ਲੈਵਲ ਦੁੱਧ ਦਾ ਰਿਕਾਰਡ ਆ, ਡਰਾਈ ਲੈਵਲ ਦਸ ਕਿਲੋ ਦਾ ਵਾ ਮਿੱਤਰੋ ਇਹਦਾ। ਬੂਰੇ ਨਾਰਲੀ ਤੋਂ ਇਹ ਕਰਮਾਂ ਵਾਲੀ ਗੱਭਣ ਕਰਵਾਈ ਹੋਈ ਹੈ। ਮੂੰਹ ਵੀ ਵਿਖਾ ਦੀ ਦੀਪ ਸਿਆਂ ਹੁਣ, ਆਹ ਦੇਖੋ ਮੂੰਹ ਬਾਈ, ਕਿਉਂਕਿ ਕਹਿਣ ਤੋਂ ਭਾਵੇਂ ਆ ਵੀ ਸੋਹਣੀ ਸੁਨੱਖੀ ਆ। ਲੈ ਬਾਈ, ਇੱਕ ਨੱਬੇ ਚੋਂ ਮਾਣ ਤਾਣ ਤਾਂ ਕਰ ਦੇਂਗੇ ਨਾ, ਫੁੱਲ ਕੇ ਕਰਨਾ ਪੈਣਾ ਤੈਨੂੰ ਥੋੜਾ ਜਿਹਾ।
ਹਾਂਜੀ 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 ਕਰ, ਕੋਈ ਗੱਲ ਨਹੀਂ।
ਹਾਂ, ਹੁਣ ਆਇਆ ਮੈਦਾਨ 'ਚ ਜਰਸੀ ਬਾਰੇ, ਇਹਦੇ ਬਾਰੇ ਦੱਸੀ ਮੈਨੂੰ ਬਾਈ।
ਇਹ ਵੀ ਤੀਜੇ ਸੂਏ ਵਾਸਤੇ ਇਹਨੂੰ ਪੈਂਤੀ ਛੱਤੀ ਦਿਨ ਹੋ ਗਏ ਵੀਰੇ ਟੀਕਾ ਲੱਗੇ ਨੂੰ। ਇਸ ਟਾਈਮ ਦਸ ਕਿਲੋ ਦੁੱਧ ਹੈ।
ਠੀਕ ਆ ਵੱਡੇ ਬਾਈ, ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਵੀਰੇ?
ਸੂਈ ਨੂੰ ਇਹਨੂੰ ਬਾਈ ਮੰਨ ਕੇ ਚੱਲੋ ਵੀ ਸਾਲ ਦੇ ਕਰੀਬ ਹੀ ਹੋ ਗਏ।
ਠੀਕ ਆ, ਰਿਪੀਟ ਲੈ ਗਈ ਸੀ ਪਹਿਲਾਂ, ਹੁਣ ਮਤਲਬ ਲੰਘ ਗਈ ਇੱਕ ਵਾਰੀ ਇਹ ਜਿਹੜੀ
ਹਾਂ, ਪਹਿਲਾਂ ਰਿਪੀਟ ਲੈ ਗਈ ਸੀ। ਹਾਂ, ਇਹਨੂੰ ਮੰਨ ਕੇ ਚੱਲੋ ਨਾ ਵੀ ਬਾਈ ਤਰੀਕ ਨੂੰ ਮਹੀਨਾ ਹੋ ਗਿਆ ਸੀਗਾ।
ਬਾਈ ਤਰੀਕ ਨੂੰ ਮਹੀਨਾ ਹੋ ਗਿਆ ਵੀ, ਕਹਿਣ ਤੋਂ ਭਾਵ ਅੱਗੇ ਕਿਸਮਤ ਅਗਲੇ ਦੀ।
ਹਾਂ ਹਾਂ, ਅੱਗੇ ਕਿਸਮਤ ਦਾ।
ਠੀਕ ਆ ਵੀਰੇ, ਤੇ
ਹਾਂ, ਅੰਦਰ ਦੀ ਮੰਨ ਕੇ ਚੱਲੋ ਬਿਲਕੁਲ ਸਹੀ ਸੀ ਹੁਣ।
ਅੰਦਰੋਂ ਅੰਦਰੋਂ ਓਕੇ ਆ।
ਹਾਂ, ਓਕੇ ਸੀ ਜਮਾਂ।
ਜੇ ਕੋਈ ਅੱਜ ਪਰ ਹੁਣ ਤਾਂ ਗੱਭਣ, ਜੇ ਕੋਈ ਚੈੱਕ ਕਰਾਉਣ ਵਾਲੇ ਪਾਸੇ ਜਾਵੇ ਤਾਂ ਫਿਰ ਕਰਵਾ ਵੀ ਦੇਵਾਂਗੇ ਆਪਾਂ।
ਹਾਂਜੀ, ਉਹ ਮੰਨ ਕੇ ਚੱਲੋ ਵੀ ਹਜੇ ਹੋਣੀ ਨਹੀਂ, ਪੈਂਤੀ ਛੱਤੀ ਦਿਨ ਦੀ ਹੈ।
ਹੂੰ, ਇਹ ਵੀ ਗੱਲ ਹੋ ਗਈ।
ਹਾਂ ਹਾਂ ਹਾਂਜੀ ਹਾਂਜੀ, ਪਰ ਦੋ ਟਾਈਮ ਚੋ ਕੇ ਲੈ ਲੇ ਕੋਈ ਆਪਦਾ।
ਅੱਛਾ, ਦੁੱਧ ਦਸ ਕਿਲੋ ਕੰਡੇ ਲਾਉਂਦੀ ਆ, ਚੋਣ ਚਾਣ ਨੂੰ ਠੰਡੀ ਹੋਏ। ਠੀਕ ਆ। ਅੱਛਾ, ਵੀ ਪਹਿਲਾਂ ਸੱਜਰ ਕਿੰਨਾ ਦੇ ਗਈ ਇਹ?
ਸੱਜਰ ਤਾਂ ਇਹ ਬੱਤੀ ਤੇਤੀ ਕਿਲੋ ਤੇ ਕਰਾਮ ਹੀ ਗਈ ਹੈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ, ਇਹਦਾ ਜੀ ਮਖੂ ਕੋਲੇ ਫਾਰਮ ਹੈ ਜਸਪਾਲ ਕਾ, ਉਹਨਾਂ ਤੋਂ ਲਈ ਸੀ ਆਪਾਂ ਇਹ।
ਅੱਛਾ, ਐਤਕੀ ਨੂੰ ਠੀਕ ਆ ਵੱਡੇ ਬਾਈ, ਇਹਦਾ ਰੇਟ ਅੱਜ ਕੀ ਰਹੂਗਾ ਵੀਰੇ?
ਹਾਂ, ਇਹਦਾ ਰੇਟ ਪੈਂਤੀ ਹਜ਼ਾਰ ਹੈ।
ਪੈਂਤੀ ਹਜ਼ਾਰ ਮਾਨਤਨ ਵਿੱਚੋਂ ਵੀਰੇ।
ਹਾਂਜੀ ਹਾਂਜੀ।
ਤੋਰਦੇ ਵੀਰੇ ਮਾੜਾ ਜਿਹਾ ਇਹਨੂੰ ਖੋਲ ਦੇ। ਲੈ ਵੀ ਮਿੱਤਰੋ, ਤੁਹਾਡੀ ਕਿਸਮਤ ਆ ਵੀ ਇਹ ਗੱਭਣ ਜਾਂ ਨਹੀਂ ਗੱਭਣ, ਇੱਥੋਂ ਫੰਡਰ ਕਰਕੇ ਤੁਹਾਨੂੰ ਫੰਡਰ ਦੇ ਹਿਸਾਬ ਨਾਲ ਮਿਲੂਗੀ। ਅੱਜ ਆਪਾਂ ਜਰਸੀ ਵੈੜ ਵੱਛੀ ਵੀ ਅਸਰ ਬਾਜ਼ਾਰ ਦੇ ਵਿੱਚੋਂ ਖਰੀਦਦੇ ਆ ਤਾਂ ਵੀਹ ਬਾਈ ਹਜ਼ਾਰ ਨੂੰ ਚੰਗੀ ਟੌਪ ਵੱਛੀ ਲੈਣੀ ਆ, ਤੇ ਜਿਵੇਂ ਇਹ ਦੁੱਧ ਦੇ ਰਿਕਾਰਡ ਵਾਲੀ ਹੈ, ਇਸ ਤਰ੍ਹਾਂ ਦੇ ਰਿਕਾਰਡ ਦੀ ਧੀ ਲੈਣੀ ਆ ਤਾਂ ਬਾਈ ਤੀਹ ਹਜ਼ਾਰ ਦੇ ਘਰਾਂ 'ਚ ਵੱਛੀ ਚੰਗੀ ਮਿਲਦੀ ਆ, ਜਿਹੜੀ ਟੌਪ ਬਰੀਡ ਆ। ਮੇਰੇ ਵਰਗੇ ਨੇ ਲਾਲ ਰੰਗ ਕਹਿ ਕੇ ਜਰਸੀ ਵੇਚਣੀ ਹੋਵੇ ਤਾਂ ਭਾਵੇਂ ਪੰਦਰਾਂ ਹਜ਼ਾਰ ਦੀ ਵੀ ਵੇਚਦੀ ਹੈ ਤੁਹਾਨੂੰ। ਪਰ ਮਿੱਤਰੋ, ਜਿਹੜੀ ਬਰੀਡ, ਜਿਹੜੀ ਜਾਤ ਆ ਨਾ, ਇਹਨਾਂ ਦੇ ਤਾਂ ਕਰਮ ਵਾਲਿਆਂ ਦੇ ਮੂੰਹ ਵਿਕਦੇ ਆ ਬਾਈ। ਗਾਂ ਦੀ ਉਮਰ ਪੈਰ ਥੱਲੇ ਹੁੰਦੀ ਆ, ਜਵਾਨੀ ਮੂੰਹ ਤੇ ਹੁੰਦੀ ਆ। ਦੋ ਚੀਜ਼ਾਂ ਨੋਟ ਰੱਖਿਆ ਕਰਿਆ ਜੇ, ਜਿਹੜੀ ਗਾਂ ਪੈਰਾਂ ਤੋਂ ਕਮਜ਼ੋਰ ਆ ਉਹਨੇ ਕਦੇ ਵੀ ਤੁਹਾਨੂੰ ਅੱਗੇ ਵਾਧਾ ਨਹੀਂ ਕਰਨਾ, ਤੇ ਜਿਹੜੀ ਗਾਂ ਮੂੰਹ ਤੋਂ ਮੋਟੇਪਣ ਦੇ ਵਿੱਚ ਆਉਂਦੀ ਆ ਮਿੱਤਰੋ, ਉਹਨੇ ਅੱਗੇ ਵਾਧਾ ਨਹੀਂ ਕਰਨਾ ਹੁੰਦਾ। ਜਿੰਨੀ ਗਾਂ ਬਰੀਕੀ ਜੇ ਲਓਗੇ, ਜਿੰਨੀ ਗਾਂ ਨੂੰ ਹੱਡਾਂ ਪੈਰਾਂ ਦੀ ਲਿੱਸੀ ਲੈ ਲਓਗੇ, ਉਹ ਤੁਹਾਡੇ ਘਰੇ ਰਾਜੀ ਹੋ ਜੂਗੀ ਬਾਈ, ਪਰ ਦੁੱਪੜ ਗਾਂ ਨੇ ਤੁਹਾਡੇ ਵਾਧਾ ਨਹੀਂ ਕਰਨਾ। ਕਈ ਭਰਾ ਵਜਨ ਵੇਖਦੇ ਆ, ਦੁੱਧ ਨਹੀਂ ਵੇਖਦੇ।
ਗਾਂ ਜਿੰਨੀ ਨਿਕਲ, ਜਿਹੜੀ ਗਾਂ ਖੋਟੀ ਨਿਕਲੂਗੀ ਉਹ ਜਹਾਨੋਂ ਉਹ ਦੁੱਪੜ ਗਾਂ ਨਿਕਲੂਗੀ, ਪਤਲੀ ਗਾਂ ਕਦੇ ਵੀ ਮਿੱਤਰੋ ਖੋਟੀ ਨਹੀਂ ਨਿਕਲਦੀ। ਇਹ ਕਰਮਾਂ ਵਾਲੀ ਜਿਹੜੀ ਇਹਦੀ ਚੰਗਾ ਘਰਾਣਾ ਵਾ, ਚੰਗਾ ਇਹਦਾ ਟਿਕਾਣਾ, ਚੰਗਾ ਇਹਦਾ ਬਲੱਡ ਆ ਮਿੱਤਰੋ, ਤੇ ਇਹਦਾ ਰੇਟ ਪੈਂਤੀ ਹਜ਼ਾਰ। ਅੱਛਾ, ਆਹ ਕੱਟੀ ਵੀਰੇ ਇਸੇ ਮਹਿ ਦੀ ਹੋਈ ਆ ਬਾਈ?
ਹਾਂਜੀ ਹਾਂਜੀ, ਇਸੇ ਮੈਂ ਦੀ ਜੀ।
ਇਹ ਪਿਛਲੇ ਸੂਏ ਦੀ ਹੈ। ਅੱਛਾ, ਬੱਚੇ ਪੂਰੇ ਹੀ ਲਾਉਂਦੀ ਫਿਰ?
ਹਾਂਜੀ ਹਾਂਜੀ, ਦੂਜੇ ਆ ਬੂਰੇ ਹੀ ਲਾਉਂਦੀ ਹੈ ਜੀ। ਪਹਿਲਾਂ ਕੱਟੇ ਬੂਰਾ ਆਪਣੇ ਉਹਦੀ ਵੀ ਵੀਡੀਓ ਹੈਗੀ, ਉਹ ਕੱਟਾ ਹੈ ਵੀ ਹੈਗਾ ਆਪਣੇ ਰਿਸ਼ਤੇਦਾਰਾਂ ਕੋਲੇ ਆਈ ਇਸ ਵਕਤ।
ਠੀਕ, ਉਹ ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਓਕੇ।
ਹਾਂਜੀ
ਉਹ ਵੀ ਮਤਲਬ ਪਿਓਰ ਪੂਰਾ ਹੀ ਸੀ ਹੈ।
ਹਾਂ, ਪਿਓਰ ਬੂਰਾ ਸੀ ਉਹ।
ਠੀਕ ਹੈ ਬਾਈ।
ਜਿਹੜਾ ਸੀਗਾ ਪਹਿਲਾਂ ਬਿੱਲੂ ਆਇਆ ਸੀਗਾ ਸਾਹਣ, ਨਹੀਂ ਨਹੀਂ ਬਿੱਲੂ ਆਇਆ ਸੀ ਕਿ ਜਿਹੜਾ ਬੂਰੇ 'ਚ ਆਇਆ ਸੀ ਪਹਿਲਾਂ।
ਬੱਲੂ, ਹਾਂ ਬਿੱਲੂ ਆਇਆ ਸੀ ਰਾਈਆਂ ਵਾਲੇ।
ਹਾਂ ਹਾਂ, ਉਹਦਾ ਬੱਚਾ ਉਹ।
ਹਾਂ, ਬਿੱਲੂ ਸਨ ਕਾਲਾ ਆਪਣੇ ਪਿੰਡ ਵੀ ਰਹਿ ਕੇ ਗਿਆ ਹਨਾ।
ਹਾਂਜੀ ਹਾਂਜੀ, ਉਹਦਾ ਬੱਚਾ ਉਹ।
ਹੂੰ, ਠੀਕ। ਅੱਛਾ, ਉਹਦਾ ਬੱਚਾ ਸੀਗਾ ਉਹ ਹੈ। ਕਿਆ ਬਾਤ ਆ ਬਈ।
ਹਾਂਜੀ ਹਾਂਜੀ ਹਾਂਜੀ, ਉਹ ਉਹਨਾਂ ਕੋਲੇ ਆ, ਉਹ ਡਾਇਰੈਕਟ ਕ੍ਰੋਸਿੰਗ ਵਾਸਤੇ ਰੱਖਿਆ ਉਹਨਾਂ ਨੇ।
ਠੀਕ ਹੈ ਵੀਰੇ, ਠੀਕ ਹੈ। ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਅਠਾਸੀ ਚਾਰ ਤਿਹੱਤਰ ਜੀ ਜ਼ੀਰੋ ਜ਼ੀਰੋ ਅੱਠ ਸੌ ਇਕਤਾਲੀ।
ਜੀ, ਇੱਕ ਵਾਰੀ ਹੋਰ ਬੋਲੀ ਜੀ।
ਅਠਾਸੀ ਚਾਰ ਤਿਹੱਤਰ ਜ਼ੀਰੋ ਜ਼ੀਰੋ ਅੱਠ ਸੌ ਇਕਤਾਲੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰੇ ਦੇ ਨਾਲ ਤੁਸੀਂ ਰਾਬਤਾ ਕਾਇਮ।
ਹਾਂਜੀ।
ਪਿੰਡ ਆ ਦਬੜੀ ਖਾਨਾ, ਜ਼ਿਲ੍ਹਾ ਲੱਗਦਾ ਵਾ ਫਰੀਦਕੋਟ, ਆਖਰੀ ਪਿੰਡ ਆ ਫਰੀਦਕੋਟ ਦਾ। ਇਹਦੋਂ ਅਗਾਂਹ ਹੱਦ ਆ ਜਿਹੜੀ ਉਹ ਮਿੱਤਰੋ ਬਠਿੰਡੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਹੈ ਚੀਦਾ, ਜਿੱਥੇ ਟੂਲ ਪਲਾਜ਼ਾ ਵਾ। ਵੈਸੇ ਤੁਸੀਂ ਲੰਘਦੇ ਟੱਪਦੇ ਧੱਫੜ ਪਵਾਈ ਹੋਣਗੇ, ਚੀਦੇ ਨੂੰ ਕਿਹੜਾ ਨਹੀਂ ਜਾਣਦਾ ਹੋਣਾ। ਬਾਕੀ ਸਾਰੀ ਜਾਣਕਾਰੀ ਬਈ ਮਿੱਤਰੋ ਵੀਡੀਓ ਦੇ ਵਿੱਚ ਹੈ, ਜਾਣਕਾਰੀ ਫੁੱਲ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।